ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਈਆਂ ਭਾਜੜਾਂ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਕਰ ਰਹੇ ਨੇ ਕਿ ਫਿਰ ਦੁਬਾਰਾ ਸਰਕਾਰ ਰਿਪੀਟ ਕੀਤੀ ਜਾਵੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਵੱਡਾ ਪਟਾਕਾ ਪੈ ਗਿਆ ਹੈ ਆਮ ਆਦਮੀ ਪਾਰਟੀ ਵਿੱਚ। ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮਝ ਲੱਗ ਰਹੀ ਹੈ, ਨਾ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ, ਜਿਹੜੇ ਕਹਿੰਦੇ ਸੀ ਕਿ ਸਾਮ, ਦਾਮ, ਮਾਪਦੰਡ ਜੋ ਕੁਝ ਵੀ ਹੈ ਉਹ ਕੀਤਾ ਜਾਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦੂਜੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ। ਉਧਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਟੈਨਸ਼ਨ ਦੇ ਵਿੱਚ ਨੇ, ਕਿਉਂਕਿ ਤਖਤਾ ਪਲਟਣ ਦੀਆਂ ਤਿਆਰੀਆਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਕਰ ਲਈਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਅੰਦਰੋਂ ਅੰਦਰੀ ਕਿਹੜੇ ਆਗੂ ਦੇ ਨਾਲ ਸਮਝੌਤਾ ਕੀਤਾ ਹੈ, ਤਖਤਾ ਪਲਟ ਕਿਉਂ ਕਰਨ ਜਾ ਰਹੇ ਨੇ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਇਹ ਖੁਦ ਖੁਲਾਸਾ ਕੀਤਾ ਹੈ ਨਵ ਨਵਨੀਤ ਚਤੁਰਵੇਦੀ ਨੇ। ਨਵਨੀਤ ਚਤੁਰਵੇਦੀ ਚੁਣੌਤੀ ਦੇਣ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੂੰ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਫੁਕਲ ਫੂਕ ਨਿਕਲ ਗਈ ਹੈ ਆਮ ਆਦਮੀ ਪਾਰਟੀ ਦੀ। ਨਵਨੀਤ ਚਤੁਰਵੇਦੀ ਉਹ ਆਗੂ ਨੇ ਜਿਨ੍ਹਾਂ ਨੇ ਰਾਜ ਸਭਾ ਦੇ ਮੈਂਬਰ ਦੇ ਲਈ ਆਪਣੀ ਨਾਮਜ਼ਦਗੀ ਭਰ ਦਿੱਤੀ ਹੈ, ਤੇ ਇਹ ਕਾਨੂੰਨ ਕਹਿੰਦਾ ਹੈ ਕਿ ਜੇਕਰ ਜਿੱਤੀ ਹੋਈ ਪਾਰਟੀ ਦੇ ਘੱਟ ਤੋਂ ਘੱਟ ਦਸ ਵਿਧਾਇਕ ਜਾਂ ਮੰਤਰੀ ਸਾਈਨ ਕਰਦੇ ਨੇ, ਫਿਰ ਉਹ ਆਪਣਾ ਹਲਫਨਾਮਾ ਐਜ਼ ਏ ਰਾਜ ਸਭਾ ਦੇ ਮੈਂਬਰ ਦੇ ਲਈ ਠੋਕ ਸਕਦਾ ਹੈ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਦਸਾਂ ਦੀ ਗੱਲ ਕਰਦੇ ਹੋ, ਤੁਸੀਂ ਗਿਆਰਾਂ ਦੀ ਗੱਲ ਕਰਦੇ ਹੋ, ਚੌਵੀ ਅਕਤੂਬਰ ਨੂੰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਚੌਵੀ ਅਕਤੂਬਰ ਨੂੰ ਤੁਸੀਂ ਤੇਲ ਅਤੇ ਤੇਲ ਦੀ ਧਾਰ ਵੇਖੋਗੇ। ਚਤੁਰਵੇਦੀ ਨੇ ਲੋਕਨਾਥ ਚੈਨਲ ਉੱਤੇ ਖੁਲਾਸਾ ਕੀਤਾ ਕਿ ਮੈਂ ਐਵੇਂ ਨਹੀਂ ਦਹਾੜਾ ਮਾਰਦਾ ਫਿਰਦਾ। ਚਤੁਰਵੇਦੀ ਨੇ ਕਿਹਾ ਕਿ ਦਸ ਜਿੱਤੇ ਹੋਏ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਮੇਰੀ ਫਾਈਲ ਤੇ ਸਾਈਨ ਕੀਤੇ ਨੇ, ਇਸ ਕਰਕੇ ਮੈਂ ਟਰਾਈਡੈਂਟ ਦੇ ਮਾਲਕ ਰਜਿੰਦਰ ਗੁਪਤਾ ਦੇ ਵਿਰੁੱਧ ਰਾਜ ਸਭਾ ਦਾ ਮੈਂਬਰ ਬਣਨ ਲਈ ਜਿਹੜੀ ਹੈ ਨਾਮਜ਼ਦਗੀ ਦਾ ਪਰਚਾ ਭਰਿਆ ਹੈ, ਚੁਣੌਤੀ ਦਿੱਤੀ ਹੈ। ਉਹ ਕਹਿੰਦਾ ਤੁਸੀਂ ਦਸ ਗਿਆਰਾਂ ਦੀ ਗੱਲ ਕਰਦੇ ਹੋ, ਚੌਵੀ ਅਕਤੂਬਰ ਨੂੰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਠਾਹਠ ਵਿਧਾਇਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨੇ ਜਾਂ ਮੇਰੇ ਨਾਲ ਨੇ।
ਦੱਸ ਦਈਏ ਕਿ ਨਵਨੀਤ ਚਤੁਰਵੇਦੀ ਦਾ ਅੱਜ ਇੰਟਰਵਿਊ ਹੋਇਆ ਅਤੇ ਉਸ ਨੇ ਇੰਟਰਵਿਊ ਦੇ ਵਿੱਚ ਵੱਡੇ ਖੁਲਾਸੇ ਕੀਤੇ ਕਿ ਚੌਵੀ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਆਮ ਆਦਮੀ ਪਾਰਟੀ ਕਿਹੜੇ ਮਿਆਰ ਤੇ ਖੜੀ ਹੈ, ਕਿਹੜੇ ਵਿਧਾਇਕ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮਨੀਸ਼ ਸਿਸੋਦੀਆ ਦੇ ਨਾਲ ਨੇ ਤੇ ਕਿਹੜੇ ਵਿਧਾਇਕ ਮੇਰੇ ਨਾਲ ਨੇ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਵੱਲੋਂ ਐਜ਼ ਏ ਆਜ਼ਾਦ ਰਾਜ ਸਭਾ ਦਾ ਮੈਂਬਰ ਬਣਾਂਗਾ। ਨਵਨੀਤ ਚਤੁਰਵੇਦੀ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਛਾਏ ਰਹਿੰਦੇ ਨੇ, ਬੜੇ ਵੱਡੇ ਪੋਲੀਟੀਸ਼ੀਅਨਸ ਨੇ, ਕਾਫੀ ਉਹਨਾਂ ਨੇ ਰਾਜਨੀਤੀ ਉੱਤੇ ਕਿਤਾਬਾਂ ਲਿਖੀਆਂ ਨੇ ਅਤੇ ਉਹਨਾਂ ਦੀਆਂ ਕਿਤਾਬਾਂ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਕਰੋੜਾਂ ਲੋਕਾਂ ਵੱਲੋਂ ਪੜ੍ਹੀਆਂ ਵੀ ਗਈਆਂ। ਖਾਸ ਕਰਕੇ ਰਾਜਨੀਤੀ ਨੂੰ ਲੈ ਕੇ ਨਵਨੀਤ ਕੌਂਡਲ ਨੇ ਪਰਚਾ ਭਰ ਦਿੱਤਾ ਹੈ, ਨੋਮਨਾਈਜ਼ ਕਰ ਦਿੱਤਾ ਹੈ ਆਪਣੇ ਆਪ ਨੂੰ ਰਾਜ ਸਭਾ ਦੇ ਮੈਂਬਰ ਲਈ, ਕਿਉਂਕਿ ਬੰਟੀ ਰਵਾਨਾ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਇਲਜ਼ਾਮ ਲਗਾਇਆ ਸੀ ਕਿ ਰਾਜ ਸਭਾ ਦੇ ਮੈਂਬਰ ਦੀਆਂ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਣਾਂ ਵੱਲੋਂ ਕਰੋੜਾਂ ਰੁਪਏ ਦੇ ਲੈ ਕੇ ਵੇਚੀਆਂ ਜਾਂਦੀਆਂ ਨੇ, ਤੇ ਇੱਧਰ ਨਵਨੀਤ ਚਤੁਰਵੇਦੀ ਨੇ ਅੱਜ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ। ਲੋਕਨਾਥ ਤੇ ਇੰਟਰਵਿਊ ਦਿੰਦੇ ਹੋਏ ਚਤੁਰਵੇਦੀ ਨਵਨੀਤ ਚਤੁਰਵੇਦੀ ਨੇ ਕਿਹਾ ਕਿ ਦਸ ਨੇ ਤਾਂ ਸਿਗਨੇਚਰ ਕੀਤੇ ਨੇ, ਕਿਉਂਕਿ ਇਹ ਇੱਕ ਦੇਸ਼ ਦਾ ਕਾਨੂੰਨ ਕਹਿੰਦਾ ਹੈ ਕਿ ਦਸ ਜਿੱਤੇ ਹੋਏ ਉਮੀਦਵਾਰ ਤੁਹਾਡੇ ਹੱਕ ਵਿੱਚ ਹੋਣੇ ਜ਼ਰੂਰੀ ਨੇ। ਉਹ ਕਹਿੰਦਾ ਤੁਸੀਂ ਦਸਾਂ ਦੀ ਗੱਲ ਕਰਦੇ ਹੋ, ਇਹ ਤੇ ਅਠਾਹਠ ਤਖਤਾ ਪਲਟ ਕਰਨਗੇ ਚੌਵੀ ਅਕਤੂਬਰ ਨੂੰ। ਹੁਣ ਰਾਜ ਸਭਾ ਦਾ ਮੈਂਬਰ ਨਵਨੀਤ ਚਤੁਰਵੇਦੀ ਹੋਣਗੇ ਜਾਂ ਰਜਿੰਦਰ ਗੁਪਤਾ ਹੋਣਗੇ, ਜੋ ਟਰਾਈਡੈਂਟ ਕੰਪਨੀ ਦੇ ਮਾਲਕ ਨੇ, ਜਿਨ੍ਹਾਂ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਬੰਟੀ ਰੋਮਾਣਾ, ਸੁਖਪਾਲ ਸਿੰਘ ਖਹਿਰਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਵੱਡੇ ਆਗੂਆਂ ਵੱਲੋਂ ਕਿ ਰਾਜ ਸਭਾ ਦੀ ਸੀਟ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੇਚੀ ਗਈ ਹੈ। ਲੇਕਿਨ ਇੱਧਰ ਜੇਕਰ ਅਠਾਹਠ ਜਿੱਤੇ ਹੋਏ ਉਮੀਦਵਾਰ ਨਵਨੀਤ ਚਤੁਰਵੇਦੀ ਦੇ ਨਾਲ ਖੜ ਜਾਂਦੇ ਨੇ, ਜੇਕਰ ਰਜਿੰਦਰ ਗੁਪਤਾ ਦੀ ਰਾਜ ਸਭਾ ਮੈਂਬਰ ਦੇ ਮੁਕਾਬਲੇ ਵਿੱਚ ਕੰਡ ਲੱਗਦੀ ਹੈ, ਢਹਿ ਜਾਂਦੇ ਨੇ, ਤਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਤਖਤਾ ਪਲਟ ਹੋ ਸਕਦਾ ਹੈ। ਧੰਨਵਾਦ।